ਸਹੁਰਾ ਪਰਿਵਾਰ ਵੱਲੋਂ ਲੜਕੀਆਂ ਨਾਲ ਕੀਤੇ ਜਾਂਦੇ ਅੱਤਿਆਚਾਰ ਦੇ ਮਾਮਲੇ ਆਏ ਦਿਨ ਸਾਹਮਣੇ ਆਉਂਦੇ ਰਹਿੰਦੇ ਨੇ। ਤਾਜ਼ਾ ਮਾਮਲੇ ਦੀ ਜੇਕਰ ਗੱਲ ਕਰੀਏ ਤਾਂ Amritsar ਵਿੱਚ ਇੱਕ ਅੰਮ੍ਰਿਤਧਾਰੀ ਕੁੜੀ ਦਾ ਅੰਮ੍ਰਿਤ ਭੰਗ ਕਰਨ ਤੋਂ ਬਾਅਦ ਉਸ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਦਾ ਇੱਕ ਮਾਮਲਾ ਸਾਹਮਣੇ ਆਇਆ। ਲੜਕੀ ਦੀ ਮਾਂ ਕਮਲਜੀਤ ਕੌਰ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਦਾ ਵਿਆਹ 12 ਸਾਲ ਪਹਿਲਾਂ ਹੋਇਆ ਸੀ ਅਤੇ ਲੜਕੀ ਦਾ ਪਤੀ ਕੈਨੇਡਾ ਵਿੱਚ ਰਹਿੰਦਾ ਸੀ। ਲੜਕੀ ਦੀ ਮਾਂ ਦਾ ਕਹਿਣਾ ਹੈ ਕਿ ਸਹੁਰਾ ਪਰਿਵਾਰ ਵਾਲਿਆਂ ਨੇ ਉਹਨਾਂ ਦੀ ਲੜਕੀ ਨਾਲ ਬੁਰੇ ਤਰੀਕੇ ਨਾਲ ਮਾਰਕੁੱਟ ਕੀਤੀ ਅਤੇ ਉਸ ਦਾ ਅੰਮ੍ਰਿਤ ਭੰਗ ਕਰਨ ਲਈ ਉਸ ਦੇ ਮੂੰਹ ਵਿੱਚ ਸ਼ਰਾਬ ਪਾਈ ਗਈ ਅਤੇ ਉਸ ਦੇ ਪਤੀ ਨੇ ਲੜਕੀ ਨੂੰ ਬੁਰੇ ਤਰੀਕੇ ਨਾਲ ਮਾਰਕੁੱਟ ਕੀਤੀ ਅਤੇ ਸਲਫਾਸ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ।
ਪਤੀ ਕੈਨੇਡਾ ਤੋਂ ਆਇਆ, ਇਹ ਵੀ ਇੱਥੇ ਨਿਊ Amritsar ਰਹਿੰਦੀ। ਮੇਰਾ ਇਹਦਾ 1 ਕਿਲੋਮੀਟਰ ਦਾ ਫਾਸਲਾ ਵਾ। ਜਦੋਂ ਮੈਨੂੰ 9:30 ਫੋਨ ਆਇਆ ਵਾ ਨਾ, ਤੇ ਮੈਂ ਉਸੇ ਵੇਲੇ ਭੱਜ ਗਈ ਹਾਂ। ਮੈਂ ਉਸੇ ਵੇਲੇ ਭੱਜ ਗਈ ਹਾਂ। ਜਦੋਂ ਮੈਂ ਭੱਜ ਗਈ ਹਾਂ ਤੇ ਮੈਂ ਜਾ ਕੇ ਇਹਨਾਂ ਦਾ ਬੈਲ ਖੜਕਾਈ ਆ, ਇਹਨਾਂ ਨੇ ਬੂਹਾ ਨਹੀਂ ਖੋਲਿਆ ਕਿੰਨਾ ਚਿਰ। ਫਿਰ ਇਹਦੀ ਨਨਾਣ ਆਣ ਕੇ ਬੂਹਾ ਖੋਲਿਆ। ਮੈਂ ਕਿਹਾ, ਮੇਰੀ ਬੇਟੀ ਦਾ ਨਾਂ ਲਿਆ, ਮੈਂ ਕਿਹਾ, ਕਵਲ ਕਿੱਥੇ ਆ? ਕਹਿੰਦੇ ਕਵਲ ਉੱਪਰ ਵਾ, ਹੱਸਣ ਖੇਡਣ ਡਏ ਆ। ਜਦੋਂ ਮੈਂ ਉੱਪਰ ਗਈ ਆ ਤਾਂ ਉਹਨੇ ਢਾਈ ਆ ਕਵਲ ਬੈੱਡ ਦੇ ਉੱਤੇ। ਜਦੋਂ ਮੇਰੇ ਜਾਂਦਿਆਂ ਤੋਂ ਢਾਈ ਉਹਨੇ।
ਤੁਹਾਡੇ ਸਾਹਮਣੇ ਅੱਖਾਂ ਸਾਹਮਣੇ
ਜਦੋਂ ਉਹਨੇ ਢਾਈ ਆ ਤੇ ਹਾਂ, ਸਿਰ ਤੇ ਉਹਨੇ ਮਾਰੀਆਂ ਮੁੱਕੀਆਂ, ਸਿਰ 'ਚ ਮਾਰੀਆਂ, ਉਂਗਲਾਂ ਮਰੋੜੀਆਂ, ਬਾਹਾਂ ਮਰੋੜ ਮਰੋੜ ਲੱਕ ਨੂੰ ਲਾਈਆਂ, ਲੱਕ ਦੇ ਮਣਕਿਆਂ ਨੂੰ ਪੀੜ ਮਹਿਸੂਸ ਕਰਦੀ ਆ, ਗਿੱਟੇ ਤੇ ਵੀ ਰਗੜਾਂ ਲੱਗੀਆਂ ਵਾ।
ਤੁਸੀਂ ਦੇਖਿਆ ਆਪਣੇ ਅੱਖੀਂ?
ਮਤਲਬ ਤੂੰ ਹੀ ਫਿਰਦਾ ਰਿਹਾ, ਦੋ ਵਾਰੀ ਟੌਰਚਰ ਕੀਤਾ ਉੱਥੇ।
ਕਾਰਨ ਕੀ ਹੈ ਜੀ ਤੇ ਮਾਰ ਕੁਟਾਈ ਕਰਨ ਦਾ?
ਮੇਰੀ ਭਤੀਜੀ ਦਾ ਮੈਨੂੰ ਇਸ ਗੱਲ ਦਾ ਸਾਨੂੰ ਵੀ ਨਹੀਂ ਪਤਾ ਲੱਗਾ ਵੀ ਕਾਰਨ ਹੈ ਕੀ ਆ, ਪਰ ਇੱਕੋ ਗੱਲ ਕਹਿੰਦਾ ਵੀ ਜਿਹੜੀ ਗੁਰਲੀਨ ਵਾ ਨਾ, ਜਾਂ ਤੂੰ ਰਵੇਂਗੀ ਤੇ ਜਾਂ ਉਹ ਇਸ ਘਰ 'ਚ ਰਹੂਗੀ, ਤੁਸੀਂ ਨਹੀਂ ਇੱਥੇ ਰਹਿਣਾ। ਬਸ।
ਗੁਰਲੀਨ ਕੌਣ ਹੈ ਜੀ?
ਇਹਦੀ ਭਰਜਾਈ ਦੂਸਰਾ ਵਿਆਹ ਕਰਾਉਣਾ ਚਾਹੁੰਦਾ।
ਕਾਰਨ ਕੀ ਹੈ ਜੀ?
ਪੀੜਤ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਲੜਕੀ ਦੇ ਪਤੀ ਦੇ ਬਾਹਰ ਨਜਾਇਜ਼ ਸਬੰਧ ਨੇ। ਇਸ ਘਟਨਾ ਨੂੰ ਲੈ ਕੇ ਸਿੱਖ ਜਥੇਬੰਦੀਆਂ ਵਿੱਚ ਵੀ ਰੋਸ ਪਾਇਆ ਗਿਆ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਕਵਲਜੀਤ ਕੌਰ ਨਾਂ ਦੀ ਲੇਡੀ ਹੈ, ਇਹਨਾਂ ਨੇ ਕੋਈ ਜ਼ਹਿਰੀਲਾ ਪਦਾਰਥ ਖਾਧਾ ਤੇ ਹੋਲੀ ਹਾਰਟ ਹਸਪਤਾਲ ਇੱਥੇ ਐਡਮਿਟ ਨੇ, ਆਈਸੀਯੂ 'ਚ ਨੇ, ਅਜੇ ਅਨਫਿਟ ਨੇ, ਜਦੋਂ ਰਿਕਵਰ ਕਰ ਰਹੇ ਨੇ ਉਹਨਾਂ ਸਟੇਟਮੈਂਟ ਤੇ ਜੋ ਕਾਰਵਾਈ ਬਣਦੀ ਕੀਤੀ ਜਾਵੇਗੀ।
ਤੇ ਘਰ ਵਾਲਿਆਂ ਵੱਲੋਂ ਕੀ ਕੰਪਲੇਂਟ ਕੀਤੀ ਗਈ ਇਹਦੇ ਵਿੱਚ?
ਘਰ ਵਾਲੇ ਇਲਜ਼ਾਮ ਲਾ ਰਹੇ ਸੀ ਕਿ ਇਹਨਾਂ ਦੇ ਲੜਕੀ ਨੇ ਜਿਹੜਾ ਹੈਗਾ ਆ ਇਹ ਜ਼ਹਿਰ ਖਾਧਾ ਆ, ਖਵਾਇਆ ਗਿਆ ਉਹਨੂੰ। ਲੜਕੀ ਸਟੇਟਮੈਂਟ ਲੈ ਕੇ ਕਾਰਵਾਈ ਕਰਤੀ ਜਾਏਗੀ।
ਤੇ ਕਿਹਦੇ ਤੇ ਦੋਸ਼ ਲੱਗ ਰਹੇ ਜੀ ਇਹਦੇ ਵਿੱਚ?
ਉਹਦੇ ਘਰ ਵਾਲੇ ਤੇ, ਪਰਿਵਾਰਕ ਮੈਂਬਰਾਂ ਤੇ ਲੱਗ ਰਹੀ।
ਬਹਰਹਾਲ ਪੁਲਿਸ ਵੱਲੋਂ ਪੀੜਤ ਲੜਕੀ ਦੇ ਸਹੁਰਾ ਪਰਿਵਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।